ਪ੍ਰਾਚੀਨ ਸ਼ਿਵ ਮੰਦਿਰ ਲੋਹੀਆਂ 'ਚ ਹੋਈ ਸ਼ਿਵ ਵਿਵਾਹ ਕਥਾ। ਲੋਹੀਆਂ ਦੇ ਪ੍ਰਾਚੀਨ ਸ਼ਿਵ ਮੰਦਿਰ 'ਚ ਪ੍ਰਸਿੱਧ ਕਥਾਵਾਚਕ ਅਤੇ ਲੋਹੀਆਂ ਮੰਦਿਰ ਦੇ ਗੱਦੀ ਨਸ਼ੀਨ ਮਹੰਤ ਮਹਾਮੰਡਲੇਸ਼ਵਰ ਸ਼੍ਰੀ ਸੰਤ ਸਵਾਮੀ ਸ਼ਿਪਰਾਗਿਰ ਜੀ ਵੱਲੋਂ ਸ਼ਿਵ ਵਿਵਾਹ ਕਥਾ ਦਾ ਵਰਣਨ ਕੀਤਾ ਗਿਆ। ਇਸ ਮੌਕੇ ਤੇ ਸੰਗਤ ਦਾ ਠਾਠਾ ਮਾਰਦਾ ਇਕੱਠ ਮੰਦਿਰ ਵਿੱਚ ਆਇਆ ਹੋਇਆ ਸੀ। ਜੇ ਸੱਚ ਪੁੱਛੋ ਤਾਂ ਰੌਣਕ ਇੰਨੀ ਸੀ ਕਿ ਮੰਦਿਰ ਦਾ ਵਿਹੜਾ ਛੋਟਾ ਪੈ ਗਿਆ ਲੱਗਦਾ ਸੀ। ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Baat Punjab Di। ਲੋਹੀਆਂ ਵਾਸੀਆਂ ਨੂੰ ਇਸ ਗੱਲ ਦਾ ਗਲ-ਗਲ ਤੱਕ ਚਾਅ ਹੈ ਕਿ ਇੱਥੋਂ ਦੇ ਗੱਦੀ ਨਸ਼ੀਨ ਮਹੰਤ ਸ਼ਿਪਰਾਗਿਰ ਜੀ ਨੂੰ ਮਹਾਮੰਡਲੇਸ਼ਵਰ ਬਣਾਇਆ ਗਿਆ ਹੈ। ਉਹਨਾਂ ਨੂੰ ਲੱਗਦਾ ਹੈ ਕਿ ਇਸ ਨਾਲ ਲੋਹੀਆਂ ਮੰਦਿਰ ਦਾ ਦਰਜਾ ਉੱਚਾ ਹੋ ਗਿਆ ਹੈ, ਇਸ ਨਾਲ ਉਹ ਖੁਦ ਉੱਚੇ ਹੋ ਗਏ ਹਨ। ਸ਼ਾਇਦ ਇਸੇ ਕਰਕੇ ਲੋਹੀਆਂ ਵਾਸੀਆਂ ਨੇ ਮਹਾਮੰਡਲੇਸ਼ਵਰ ਦਾ ਦਰਜਾ ਮਿਲਣ ਤੋਂ ਬਾਅਦ ਮਹੰਤ ਸ਼ਿਪਰਾਗਿਰ ਜੀ ਦਾ ਲੋਹੀਆਂ ਪੁੱਜਣ ਤੇ ਜ਼ੋਰਦਾਰ ਸਵਾਗਤ ਕੀਤਾ। ਪੂਰੇ ਸ਼ਹਿਰ ਵਿੱਚ ਸ਼ੋਭਾ ਯਾਤਰਾ ਕੱਢੀ, ਰਥ ਸਜਾਏ ਗਏ, ਜਿਸ ਉੱਪਰ ਮਹਾਮੰਡਲੇਸ਼ਵਰ ਸ਼ਿਪਰਾਗਿਰ ਜੀ ਸੁਸ਼ੋਭਿਤ ਹੋਏ। ਉਹਨਾਂ ਦੇ ਨਾਲ ਮਹੰਤ ਮਾਤਾ ਕਮਲੇਸ਼ ਰਾਣੀ ਜੀ ਵੀ ਸਵਾਰ ਸਨ ਤੇ ਇੱਕ ਅਲੱਗ ਰਥ ਵਿੱਚ ਨਵਾਂ ਸ਼ਿਵ ਮੰਦਿਰ ਦੇ ਗੱਦੀ ਨਸ਼ੀਨ ਮਹੰਤ ਡਾਕਟਰ ਪੁਸ਼ਪ ਚੈਤਨਿਆ ਪੀ ਐਚ ਡੀ ਜੀ ਵੀ ਸੁਸ਼ੋਭਿਤ ਸਨ। ਆਓ ਹੁਣ ਚੱਲਦੇ ਹਾਂ ਸ਼ਿਵ ਵਿਵਾਹ ਕਥਾ ਵਿੱਚ। ਸ਼ਿਵ ਵਿਵਾਹ ਕਥਾ ਦੇ ਪ੍ਰਸੰਗਾਂ ਦਾ ਜ਼ਿਕਰ ਕਰਦੇ ਹਾਂ ਸੰਤ ਸ਼ਿਪਰਾਗਿਰ ਜੀ ਨੇ ਕਿਹਾ ਕਿ ਭਗਵਾਨ ਰਾਮ, ਕ੍ਰਿਸ਼ਨ ਜਾਂ ਸ਼ਿਵ ਕੋਈ ਵੱਖ-ਵੱਖ ਨਹੀਂ ਹਨ। ਭਗਵਾਨ ਰਾਮ ਕਹਿੰਦੇ ਹਨ, ਜੇ ਮੇਰੀ ਭਗਤੀ ਕਰਨੀ ਹੈ ਤਾਂ ਪਹਿਲਾਂ ਸ਼ਿਵ ਨੂੰ ਧਿਆਓ। ਭਗਵਾਨ ਕ੍ਰਿਸ਼ਨ ਵੀ ਇਹੀ ਕਹਿੰਦੇ ਹਨ, ਮੈਂ ਹੀ ਰਾਮ ਹਾਂ, ਮੈਂ ਹੀ ਸ਼ਿਵ ਹਾਂ, ਮੈਂ ਹੀ ਸ੍ਰਿਸ਼ਟੀ ਹਾਂ, ਮੈਂ ਹੀ ਬ੍ਰਹਮੰਡ ਹਾਂ। ਭਗਵਾਨ ਸ਼ੰਕਰ ਹੀ ਹਨੂਮਾਨ ਰੂਪ ਹਨ। ਇਹ ਭਾਰਤ ਭੂਮੀ ਹੀ ਹੈ ਜੋ ਅਵਤਾਰਾਂ ਦੀ ਭੂਮੀ ਹੈ, ਜਿੱਥੇ ਹਰ ਪਿੰਡ ਵਿੱਚ ਮੰਦਿਰ ਹੈ, ਜਿੱਥੇ ਹਰ ਬੰਦੇ ਵਿੱਚ ਰੱਬ ਦਾ ਵਾਸ ਹੈ। ਇਹ ਸ਼ਿਵ ਹੀ ਹਨ ਜਿਨ੍ਹਾਂ ਸਭ ਤੋਂ ਪਹਿਲਾਂ ਆਪਣੀ ਅਰਧਾਂਗਣੀ ਨੂੰ ਪਤਨੀ ਦਾ ਦਰ ਧਰਮ ਪਤਨੀ ਦਾ ਦਰਜਾ ਦਿੱਤਾ। ਧਰਮ ਪਤਨੀ ਮਤਲਬ ਉਹ ਔਰਤ ਜੋ ਆਪਣੇ ਪਤੀ ਨੂੰ ਧਰਮ ਦੇ ਰਸਤੇ ਤੇ ਚੱਲਣ ਦੀ ਪ੍ਰੇਰਣਾ ਦੇਵੇ। ਉਹਨਾਂ ਕਿਹਾ ਕਿ ਭਾਰਤ ਚਮਤਕਾਰਾਂ ਦਾ ਦੇਸ਼ ਨਹੀਂ ਹੈ, ਬਲਕਿ ਦਰਸ਼ਨ ਦਾ ਦੇਸ਼ ਹੈ, ਯਾਨੀ ਫਿਲਾਸਫੀ ਦਾ ਦੇਸ਼ ਹੈ, ਭਗਤੀ ਦਾ ਦੇਸ਼ ਹੈ, ਸੰਤਾਂ ਦਾ ਦੇਸ਼ ਹੈ, ਪਰਮਾਤਮਾ ਦੀ ਜਨਮ ਭੂਮੀ ਹੈ। ਇਹ ਦੇਸ਼ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਦਾ ਦੇਸ਼ ਹੈ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦੇਸ਼ ਹੈ, ਸਰਬੰਸਦਾਨੀ ਦਸ਼ਮੇਸ਼ ਪਿਤਾ ਦਾ ਦੇਸ਼ ਹੈ। ਉਹਨਾਂ ਹਾਜ਼ਰ ਸੰਗਤ ਨੂੰ ਪ੍ਰੇਰਣਾ ਦਿੰਦਿਆਂ ਕਿਹਾ ਕਿ ਸਤਸੰਗ ਤੋਂ ਬਿਨਾਂ ਤੁਹਾਡੀ ਜ਼ਿੰਦਗੀ ਨਹੀਂ ਬਦਲ ਸਕਦੀ। ਕਥਾ ਪ੍ਰਵਾਹ ਦੌਰਾਨ ਮਾਤਾ ਨਰਿੰਦਰ ਦੇਵਾ ਜੀ ਦੇ ਨੂੰਹ ਪੁੱਤ ਨੇ ਸ਼ਿਵ ਪਾਰਵਤੀ ਦਾ ਨਾ ਕੇਵਲ ਸਰੂਪ ਧਾਰਿਆ ਹੋਇਆ ਸੀ, ਬਲਕਿ ਵਿਵਾਹ ਦੀ ਪ੍ਰਮੁੱਖ ਰਸਮ ਇੱਕ ਦੂਜੇ ਦੇ ਗਲ ਵਿੱਚ ਵਰਮਾਲਾਵਾਂ ਵੀ ਉਹਨਾਂ ਪਾਈਆਂ। ਬਸ ਫਿਰ ਕੀ ਸੀ, ਦੇਖਦਿਆਂ ਦੇਖਦਿਆਂ ਮਾਹੌਲ ਵਿਆਹ ਵਾਲੇ ਜਸ਼ਨਾਂ ਵਾਲਾ ਬਣ ਗਿਆ ਤੇ ਮਾਤਾ ਕਮਲੇਸ਼ ਮਹੰਤ ਜੀ ਦੀ ਅਗਵਾਈ ਹੇਠ ਸੰਗਤ ਭੰਗੜੇ ਪਾਉਣ ਲੱਗ ਪਈ। ਇਸ ਤੋਂ ਪਹਿਲਾਂ ਨਵੇਂ ਸ਼ਿਵ ਮੰਦਿਰ ਦੇ ਗੱਦੀ ਨਸ਼ੀਨ ਮਹੰਤ ਸਵਾਮੀ ਡਾਕਟਰ ਪੁਸ਼ਪ ਚੈਤਨਿਆ ਜੀ ਪੀ ਐਚ ਡੀ ਦੇ ਆਗਮਨ ਤੋਂ ਬਾਅਦ ਉਹਨਾਂ ਨੂੰ ਵੀ ਮੰਚ ਉੱਪਰ ਸੁਸ਼ੋਭਿਤ ਕੀਤਾ ਗਿਆ, ਪਰ ਸਿਹਤ ਸੰਬੰਧੀ ਕਾਰਨਾਂ ਕਰਕੇ ਉਹ ਥੋੜ੍ਹਾ ਸਮਾਂ ਹਾਜ਼ਰੀ ਲਵਾ ਕੇ ਚਲੇ ਗਏ। ਕਥਾ ਦੌਰਾਨ ਜਿੱਥੇ ਟਾਂਡਾ ਹੁਸ਼ਿਆਰਪੁਰ ਤੋਂ ਮਹੰਤ ਸ਼ਿਪਰਾਗਿਰ ਜੀ ਨੂੰ ਸੁਣਨ ਲਈ ਸੰਗਤ ਉਚੇਚਾ ਪੁੱਜੀ ਹੋਈ ਸੀ, ਉੱਥੇ ਲੋਹੀਆਂ ਵਪਾਰ ਮੰਡਲ ਦੇ ਸਰਪ੍ਰਸਤ ਅਤੇ ਲੋਹੀਆਂ 'ਚ ਨਵਾਂ ਸ਼ਿਵ ਮੰਦਿਰ ਤੋਂ ਸ਼ਿਵਰਾਤਰੀ ਸ਼ੋਭਾ ਯਾਤਰਾ ਕੱਢਣ ਵਾਲੇ ਮੋਢੀਆਂ 'ਚੋਂ ਇੱਕ ਕੁਲਵੰਤ ਰਾਏ ਸ਼ਰਮਾ ਅਤੇ ਮਾਤਾ ਕਮਲੇਸ਼ ਮਹੰਤ ਜੀ ਨੇ ਵੀ ਮਹਾਮੰਡਲੇਸ਼ਵਰ ਸ਼ਿਪਰਾ ਗਿਰ ਜੀ ਦਾ ਹਾਰ ਪਾ ਕੇ ਸਵਾਗਤ ਕੀਤਾ। ਅੰਤ ਵਿੱਚ ਆਈ ਹੋਈ ਸਾਰੀ ਸੰਗਤ ਦਾ ਧੰਨਵਾਦ ਸਮਾਰੋਹ ਦੇ ਮੁੱਖ ਪ੍ਰਬੰਧਕ ਨੇ ਕੀਤਾ। ਕਿਸ ਨੇ ਕੀਤਾ, ਤੁਸੀਂ ਖੁਦ ਹੀ ਵੇਖ ਲਓ। ਭਾਵੇਂ ਮੈਂ ਮੁੱਖ ਪ੍ਰਬੰਧਕ ਦਾ ਨਾਂ ਨਹੀਂ ਲੈ ਰਿਹਾ, ਪਰ ਮੁੱਖ ਪ੍ਰਬੰਧਕ ਦੇ ਅਤੇ ਮਹਾਦੇਵ ਸੇਵਾ ਦਲ ਦੀ ਸਮੁੱਚੀ ਟੀਮ ਦੇ ਸ਼ਾਬਾਸ਼ ਹੈ, ਜਿਨ੍ਹਾਂ ਇਸ ਸ਼ਿਵ ਕਥਾ ਦਾ ਪ੍ਰਵਾਹ ਅਤੇ ਕਥਾ ਦੇ ਅੰਤ ਵਿੱਚ ਇੰਨੀ ਸੁੰਦਰ ਲੰਗਰ ਵਿਵਸਥਾ ਦਾ ਪ੍ਰਬੰਧ ਕੀਤਾ। ਮੰਦਰ ਦੀ ਪੂਰੀ ਛੱਤ ਉੱਪਰ ਸੰਗਤ ਲੰਗਰ ਪ੍ਰਸ਼ਾਦ ਦਾ ਲੁਤਫ ਲੈ ਰਹੀ ਸੀ ਤੇ ਮਹਾਦੇਵ ਸੇ ਮਹਾਦੇਵ ਸੇਵਾ ਦਲ ਦੇ ਸੇਵਾਦਾਰ ਭੱਜ ਭੱਜ ਕੇ, ਨੱਠ ਨੱਠ ਕੇ ਲੰਗਰ ਵਰਤਾ ਰਹੇ ਸਨ, ਜਿਸ ਦਾ ਨਿਰੀਖਣ ਕਰਨ ਖੁਦ ਮਹਾਮੰਡਲੇਸ਼ਵਰ ਥੋੜ੍ਹੀ ਦੇਰ ਲਈ ਛਤਰੀ ਸਮੇਤ ਛੱਤ ਉੱਪਰ ਆਏ। ਮੈਂ ਹਾਂ ਐਸ ਸ਼ਰਮਾ। ਪੂਰੀ ਵੀਡੀਓ ਵੇਖਣ ਲਈ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।